ਨਮਸਕਾਰ, ਤੁਸੀਂ ਦੇਖ ਰਹੇ ਹੋ ASIA TV CANADA. ਮੈਂ ਹਾਂ ਰਚਾ ਗਿਲਹੋਤਰਾ। ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ। ਕਾਂਗਰਸ ਨੇ ਦੌਲਤ ਦੀ ਵੰਡ ਤੇ ਸੈਮ ਪਿਤਰੋਦਾ ਦੇ ਬਿਆਨ ਤੋਂ ਦੂਰੀ ਬਣਾਈ। ਸੀਐਮ ਮਾਨ ਅੱਜ ਗੁਰਦਾਸਪੁਰ ਤੇ ਅੰਮ੍ਰਿਤਸਰ 'ਚ ਕਰਨਗੇ ਚੋਣ ਪ੍ਰਚਾਰ। ਪੰਜਾਬ ਕਾਂਗਰਸ ਨੇ ਫਿਲੌਰ ਤੋਂ ਵਿਧਾਇਕ ਵਿਕਰਮਜੀਤ ਚੌਧਰੀ ਨੂੰ ਕੀਤਾ ਸਸਪੈਂਡ। ਤੇ ਹੁਣ ਖਬਰਾਂ ਵਿਸਥਾਰ ਨਾਲ। ਸੱਤ ਮਈ ਨੂੰ ਹੋਣ ਜਾ ਰਹੀ ਤੀਜੇ ਗੇੜ ਦੀ ਚੋਣ ਦੌਰਾਨ ਕਈ ਦਿੱਗਜਾਂ ਦੀ ਸਾਖ ਦਾਅ ਤੇ ਲੱਗੀ ਹੋਈ ਹੈ। ਹਾਲਾਂਕਿ ਇਸ ਚੋਣ 'ਚ ਕੁੱਲ ਇੱਕ ਹਜ਼ਾਰ ਤਿੰਨ ਸੌ ਇਕਵੰਜਾ ਉਮੀਦਵਾਰ ਮੈਦਾਨ 'ਚ ਨੇ, ਪਰ ਲੋਕਾਂ ਦੀਆਂ ਨਜ਼ਰਾਂ ਗਾਂਧੀ ਨਗਰ ਸੀਟ ਤੋਂ ਚੋਣ ਲੜ ਰਹੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਇਲਾਵਾ ਮੱਧ ਪ੍ਰਦੇਸ਼ ਦੀ ਗੁਣਾ ਸੀਟ ਤੋਂ ਚੋਣ ਲੜ ਰਹੇ ਕੇਂਦਰੀ ਮੰਤਰੀ ਜੋਤਿਰਾਦਿੱਤਿਆ ਸਿੰਧਿਆ, ਰਾਜਗੜ੍ਹ ਸੀਟ ਤੋਂ ਚੋਣ ਲੜ ਰਹੇ ਸਾਬਕਾ ਮੁੱਖ ਮੰਤਰੀ ਦਿਗਵਿਜੇ ਸਿੰਘ ਅਤੇ ਵਿਦਿਸ਼ਾ ਸੀਟ ਤੋਂ ਮੈਦਾਨ 'ਚ ਉਤਰੇ ਸਾਬਕਾ ਮੁੱਖ ਮੰਤਰੀ ਸ਼ਿਵਰਾਜ ਸਿੰਘ ਅਤੇ ਉੱਤਰ ਪ੍ਰਦੇਸ਼ ਦੇ ਮੈਨਪੁਰੀ ਸੀਟ ਤੋਂ ਚੋਣ ਲੜ ਰਹੀ ਡਿੰਪਲ ਯਾਦਵ ਤੇ ਟਿਕੀਆਂ ਨੇ। ਸਿਆਸੀ ਮਾਹਰਾਂ ਨੂੰ ਇਹਨਾਂ ਸੀਟਾਂ ਤੇ ਹੋਣ ਵਾਲੇ ਚੋਣ ਨਤੀਜਿਆਂ 'ਚ ਜ਼ਿਆਦਾ ਦਿਲਚਸਪੀ ਹੈ। ਤੀਜੇ ਗੇੜ ਦੀ VOTING ਲਈ ਬਾਰਾਂ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਚੁਰਾਨਵੇਂ ਸੀਟਾਂ ਤੇ ਇੱਕ ਹਜ਼ਾਰ ਤਿੰਨ ਸੌ ਇਕਵੰਜਾ ਉਮੀਦਵਾਰ ਮੈਦਾਨ 'ਚ ਨੇ। ਗੁਜਰਾਤ ਦੀਆਂ ਪੱਚੀ ਸੀਟਾਂ ਤੇ ਸਭ ਤੋਂ ਵੱਧ ਦੋ ਸੌ ਪੈਂਹਠ ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ, ਜਦਕਿ ਮਹਾਰਾਸ਼ਟਰ ਦੀਆਂ ਗਿਆਰਾਂ ਸੀਟਾਂ ਤੇ ਦੋ ਸੌ ਅਠਵੰਜਾ ਉਮੀਦਵਾਰ ਮੈਦਾਨ 'ਚ ਨੇ। ਦਾਦਰਾ ਅਤੇ ਨਗਰ ਹਵੇਲੀ ਅਤੇ ਦਮਨ ਅਤੇ ਦੀਵ ਦੀਆਂ ਦੋ ਸੀਟਾਂ ਤੇ ਘੱਟੋ-ਘੱਟ ਬਾਰਾਂ ਉਮੀਦਵਾਰ ਮੈਦਾਨ 'ਚ ਨੇ। ਤੀਜੇ ਗੇੜ 'ਚ ਮਹਾਰਾਸ਼ਟਰ ਦੀ ਸਭ ਤੋਂ ਹਾਈ ਪ੍ਰੋਫਾਈਲ ਸੀਟ ਬਾਰਾਮਤੀ ਤੇ ਵੀ ਚੋਣ ਹੋਵੇਗੀ। ਇਸ ਸੀਟ ਤੇ ਸ਼ਰਦ ਪਵਾਰ ਦੀ ਬੇਟੀ ਸੁਪ੍ਰਿਆ ਸੁਲੇ ਖਿਲਾਫ ਉਪ ਮੁੱਖ ਮੰਤਰੀ ਅਜੀਤ ਪਵਾਰ ਦੀ ਪਤਨੀ ਸੁਨੇਤਰਾ ਪਵਾਰ ਚੋਣ ਲੜ ਰਹੀ ਹੈ। ਅਜੀਤ ਅਤੇ ਸੁਪ੍ਰਿਆ ਚਚੇਰੇ ਭਰਾ ਭੈਣ ਨੇ। ਇਸ ਰਿਸ਼ਤੇ ਤੋਂ ਸੁਪ੍ਰਿਆ ਤੇ ਸੁਨੇਤਰਾ ਨਨਾਣ ਭਰਜਾਈ ਨੇ। ਸੁਪ੍ਰਿਆ ਨੇ ਦੋ ਹਜ਼ਾਰ ਨੌਂ, ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਉੱਨੀ ਵਿੱਚ ਇੱਥੋਂ ਜਿੱਤ ਦਰਜ ਕੀਤੀ। ਸੁਨੇਤਰਾ ਪਹਿਲੀ ਵਾਰ ਚੋਣ ਲੜ ਰਹੀ ਹੈ। ਨੈਸ਼ਨਲ ਟੈਸਟਿੰਗ ਏਜੰਸੀ ਨੇ ਬੁੱਧਵਾਰ ਨੂੰ ਇੰਜੀਨੀਅਰਿੰਗ ਕੋਰਸਾਂ ਵਿੱਚ ਦਾਖਲੇ ਲਈ ਜੇਈ ਮੇਨ ਦੇ ਨਤੀਜੇ ਐਲਾਨ ਕੀਤੇ, ਜਿਸ ਵਿੱਚ ਪੰਜਾਹ ਉਮੀਦਵਾਰਾਂ ਨੇ ਸੌ ਐਂਟਰੀ ਸਕੋਰ ਪ੍ਰਾਪਤ ਕੀਤਾ। ਅਜਿਹਾ ਕਰਨ ਵਾਲੇ ਜ਼ਿਆਦਾਤਰ ਉਮੀਦਵਾਰ ਤੇਲੰਗਾਨਾ ਦੇ ਨੇ। ਐਨਟੀਏ ਨੇ ਕਿਹਾ ਹੈ ਕਿ ਉਨਤਾਲੀ ਉਮੀਦਵਾਰਾਂ ਨੂੰ ਪ੍ਰੀਖਿਆ ਵਿੱਚ ਅਨੁਚਿਤ ਅਭਿਆਸ ਦੀ ਵਰਤੋਂ ਕਰਨ ਲਈ ਜੇਈ ਮੇਨ ਪ੍ਰੀਖਿਆ 'ਚ ਸ਼ਾਮਲ ਹੋਣ ਤੋਂ ਤਿੰਨ ਸਾਲਾਂ ਲਈ ਪਾਬੰਦੀ ਲਗਾਈ ਗਈ ਹੈ। ਦਸ ਲੱਖ ਤੋਂ ਵੱਧ ਉਮੀਦਵਾਰਾਂ ਨੇ ਪ੍ਰੀਖਿਆ ਦਿੱਤੀ ਸੀ। ਤੇਲੰਗਾਨਾ ਤੋਂ ਵੱਧ ਤੋਂ ਵੱਧ ਪੰਦਰਾਂ ਉਮੀਦਵਾਰਾਂ, ਆਂਧਰ ਪ੍ਰਦੇਸ਼ ਅਤੇ ਮਹਾਰਾਸ਼ਟਰ ਤੋਂ ਸੱਤ ਸੱਤ ਅਤੇ ਦਿੱਲੀ ਦੇ ਛੇ ਉਮੀਦਵਾਰਾਂ ਨੇ ਪੂਰਾ ਸੌ ਐਨਟੀਏ ਸਕੋਰ ਹਾਸਲ ਕੀਤਾ ਹੈ। ਇਹ ਪ੍ਰੀਖਿਆ ਆਸਾਮੀ, ਬੰਗਾਲੀ, ਅੰਗਰੇਜ਼ੀ, ਗੁਜਰਾਤੀ, ਹਿੰਦੀ, ਕੰਨੜ, ਮਲਿਆਲਮ, ਮਰਾਠੀ, ਪੰਜਾਬੀ, ਤਾਮਿਲ, ਤੇਲਗੂ ਅਤੇ ਉਰਦੂ ਚ ਕਰਵਾਈ ਗਈ ਸੀ। ਭਾਰਤ ਤੋਂ ਇਲਾਵਾ ਇਹ ਪ੍ਰੀਖਿਆ Manama, Doha, Dubai, Kathmandu, Muscat, Riyadh, Sharjah, Singapore, Kuwait City, Kuala Lumpur, Lagos, Abuja, Colombo, Jakarta, Moscow, Ottawa, Port Louis, Bangkok, Washington D C, Abu Dhabi, Hong Kong ਅਤੇ ਓਸਲੋ ਵਿੱਚ ਆਯੋਜਿਤ ਕੀਤੀ ਗਿਆ ਸੀ। ਇਮਤਿਹਾਨ ਦਾ ਪਹਿਲਾ ਐਡੀਸ਼ਨ ਜਨਵਰੀ ਫਰਵਰੀ ਵਿੱਚ ਆਯੋਜਿਤ ਕੀਤਾ ਗਿਆ ਸੀ, ਜਦੋਂ ਕਿ ਦੂਜਾ ਐਡੀਸ਼ਨ ਅਪ੍ਰੈਲ 'ਚ ਆਯੋਜਿਤ ਕੀਤਾ ਗਿਆ ਸੀ। ਜੇਈ ਮੇਨ ਪ੍ਰੀਖਿਆਵਾਂ ਇੱਕ ਅਤੇ ਦੋ ਦੇ ਨਤੀਜਿਆਂ ਦੇ ਆਧਾਰ ਤੇ ਉਮੀਦਵਾਰਾਂ ਨੂੰ ਜੇਈ ਐਡਵਾਂਸ ਪ੍ਰੀਖਿਆ ਲਈ ਸ਼ਾਮਲ ਹੋਣ ਲਈ ਸ਼ਾਰਟਲਿਸਟ ਕੀਤਾ ਗਿਆ ਹੈ। ਜੇਈ ਐਡਵਾਂਸ ਤੇਈ ਪ੍ਰਮੁੱਖ ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਵਿੱਚ ਦਾਖਲੇ ਲਈ ਇੱਕ ਪ੍ਰੀਖਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮਿਸ਼ਨ ਆਪ ਤੇਰਾਂ ਸਫਰ ਲਈ ਅੱਜ ਅੰਮ੍ਰਿਤਸਰ ਅਤੇ ਗੁਰਦਾਸਪੁਰ 'ਚ ਚੋਣ ਪ੍ਰਚਾਰ ਕਰਨਗੇ। ਇਸ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਧਾਲੀਵਾਲ ਲਈ ਵੋਟ ਮੰਗਣਗੇ। ਇਸ ਤੋਂ ਪਹਿਲਾਂ ਸੀਐਮ ਮਾਨ ਗੁਰਦਾਸਪੁਰ ਵਿੱਚ ਸ਼ੈਰੀ ਕਲਸੀ ਦੇ ਹੱਕ ਵਿੱਚ ਵੋਟ ਕਰਨ ਦੀ ਅਪੀਲ ਕਰਨਗੇ। ਮੁੱਖ ਮੰਤਰੀ ਦੁਪਹਿਰ ਇੱਕ ਵਜੇ ਗੁਰਦਾਸਪੁਰ ਅਤੇ ਕਰੀਬ ਪੰਜ ਵਜੇ ਹਾਲਗੇਟ ਅੰਮ੍ਰਿਤਸਰ ਪਹੁੰਚਣਗੇ। ਪੰਜਾਬ 'ਚ ਤਿੰਨ ਸਫਰ ਦਾ ਟੀਚਾ ਹਾਸਲ ਕਰਨ ਲਈ ਸੀਐਮ ਭਗਵੰਤ ਮਾਨ ਹਰ ਲੋਕ ਸਭਾ ਹਲਕੇ ਦਾ ਦੌਰਾ ਕਰਨਗੇ। ਸੀਐਮ ਮਾਨ ਨੇ ਪਹਿਲਾਂ ਹੀ ਹਰ ਹਲਕੇ ਵਿੱਚ ਚੋਣ ਪ੍ਰਚਾਰ ਕਰਨ ਦਾ ਐਲਾਨ ਕਰ ਦਿੱਤਾ ਸੀ। ਚੋਣਾਂ ਤੱਕ ਸੀਐਮ ਮਾਨ ਦਾ ਪੂਰਾ ਫੋਕਸ ਪੰਜਾਬ ਤੇ ਹੋਣ ਵਾਲਾ ਹੈ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਦੋ ਹਜ਼ਾਰ ਚੌਵੀ ਵਿੱਚ ਬਦਲਣ ਦੇ ਮਕਸਦ ਨਾਲ ਸੀਐਮ ਭਗਵੰਤ ਮਾਨ ਅੰਮ੍ਰਿਤਸਰ ਪਹੁੰਚ ਰਹੇ ਨੇ। ਭਾਵੇਂ ਪੰਜਾਬ 'ਚ ਆਪ ਦੀ ਸਰਕਾਰ ਹੈ, ਇਸ ਦੇ ਬਾਵਜੂਦ ਆਪ ਵਿੱਚ ਉਮੀਦਵਾਰਾਂ ਦੀ ਘਾਟ ਹੈ। ਆਪ ਨੇ ਆਪਣੇ ਮੌਜੂਦਾ ਮੰਤਰੀਆਂ ਅਤੇ ਵਿਧਾਇਕਾਂ ਨੂੰ ਤੇਰਾਂ ਚੋਂ ਅੱਠ ਸੀਟਾਂ ਤੇ ਉਤਾਰਿਆ ਹੈ। ਅੰਮ੍ਰਿਤਸਰ ਦੀਆਂ ਗਿਆਰਾਂ ਵਿਧਾਨ ਸਭਾ ਸੀਟਾਂ ਵਿੱਚੋਂ ਨੌਂ ਤੇ ਆਪ ਮੌਜੂਦ ਹੈ। ਦੋ ਅਤੇ ਤਿੰਨ ਸੀਟਾਂ ਅਜਿਹੀਆਂ ਨੇ ਜਿੱਥੇ ਦੂਜੀਆਂ ਪਾਰਟੀਆਂ ਦੇ ਆਗੂਆਂ ਨੂੰ ਥਾਂ ਦਿੱਤੀ ਗਈ ਹੈ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤਹਿਤ ਦੂਜੇ ਗੇੜ ਦੀਆਂ ਵੋਟਾਂ ਸ਼ੁੱਕਰਵਾਰ ਨੂੰ ਪੈਣਗੀਆਂ। ਛੱਬੀ ਅਪ੍ਰੈਲ ਨੂੰ ਦੇਸ਼ ਦੇ ਤੇਰਾਂ ਸੂਬਿਆਂ ਦੀਆਂ ਅਠਾਸੀ ਸੀਟਾਂ ਤੇ VOTING ਹੋਵੇਗੀ। ਇਸ ਤੋਂ ਪਹਿਲਾਂ ਉੱਨੀ ਅਪ੍ਰੈਲ ਨੂੰ ਇੱਕੀ ਸੂਬਿਆਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀਆਂ ਇੱਕ ਸੌ ਦੋ ਸੀਟਾਂ ਤੇ VOTING ਹੋਈ ਸੀ। ਲੋਕ ਸਭਾ ਚੋਣਾਂ ਦੇ ਦੂਜੇ ਪੜਾਅ 'ਚ ਹੋਣ ਵਾਲੀਆਂ ਤੇਰਾਂ ਸੂਬੇ ਦੀਆਂ ਅਠਾਸੀ ਸੀਟਾਂ ਦੀਆਂ ਚੋਣਾਂ ਲਈ ਚੋਣ ਪ੍ਰਚਾਰ ਬੁੱਧਵਾਰ ਸ਼ਾਮ ਨੂੰ ਬੰਦ ਹੋ ਗਿਆ। ਹੁਣ ਇਹਨਾਂ ਲੋਕ ਸਭਾ ਸੀਟਾਂ ਦੇ ਵੋਟਰ ਛੱਬੀ ਅਪ੍ਰੈਲ ਨੂੰ ਬਾਰਾਂ ਸੌ ਛੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਚੋਣ ਕਮਿਸ਼ਨ ਵੱਲੋਂ ਨੌਂ ਅਪ੍ਰੈਲ ਨੂੰ ਜਾਰੀ ਕੀਤੇ ਗਏ ਬਿਆਨ ਮੁਤਾਬਕ ਇਹਨਾਂ ਸਾਰੇ ਸੂਬਿਆਂ 'ਚ ਕੁੱਲ ਦੋ ਹਜ਼ਾਰ ਛੇ ਸੌ ਤਰੇਹਠ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਸਨ, ਜਿਨ੍ਹਾਂ ਵਿੱਚੋਂ ਇੱਕ ਹਜ਼ਾਰ ਚਾਰ ਸੌ ਅਠਾਈ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਉਪਰੰਤ ਸਹੀ ਪਾਏ ਗਏ ਅਤੇ ਨਾਮਜ਼ਦਗੀ ਪੱਤਰ ਵਾਪਸ ਲਏ ਜਾਣ ਮਗਰੋਂ ਹੁਣ ਕੁੱਲ ਬਾਰਾਂ ਸੌ ਛੇ ਉਮੀਦਵਾਰ ਮੈਦਾਨ ਵਿੱਚ ਬਚੇ ਨੇ। ਛੱਬੀ ਅਪ੍ਰੈਲ ਨੂੰ ਅਸਾਮ ਅਤੇ ਬਿਹਾਰ ਤੋਂ ਪੰਜ ਪੰਜ, ਛੱਤੀਸਗੜ੍ਹ ਤੋਂ ਤਿੰਨ, ਜੰਮੂ ਕਸ਼ਮੀਰ ਤੋਂ ਇੱਕ, ਕਰਨਾਟਕ ਤੋਂ ਚੌਦਾਂ, ਕੇਰਲ ਤੋਂ ਵੀਹ, ਮੱਧ ਪ੍ਰਦੇਸ਼ ਤੋਂ ਸੱਤ, ਮਹਾਰਾਸ਼ਟਰ ਤੋਂ ਅੱਠ, ਮਣੀਪੁਰ ਤੋਂ ਇੱਕ, ਰਾਜਸਥਾਨ ਤੋਂ ਤੇਰਾਂ, ਤ੍ਰਿਪੁਰਾ ਤੋਂ ਇੱਕ, ਉੱਤਰ ਪ੍ਰਦੇਸ਼ ਦੀਆਂ ਅੱਠ ਲੋਕ ਸਭਾ ਸੀਟਾਂ ਤੇ ਪੱਛਮੀ ਬੰਗਾਲ ਦੀਆਂ ਤਿੰਨ ਲੋਕ ਸਭਾ ਸੀਟਾਂ ਤੇ ਵੋਟਾਂ ਪੈਣਗੀਆਂ। ਦੱਸ ਦਈਏ ਕਿ ਪਹਿਲੇ ਗੇੜ ਦੀਆਂ ਚੋਣਾਂ 'ਚ ਪੈਂਹਠ ਫੀਸਦ ਵੋਟਾਂ ਪਈਆਂ ਸਨ, ਇਸ ਲਈ VOTING ਫੀਸਦੀ ਵਧਾਉਣ ਦਾ ਇੱਕ ਵੱਡੀ ਚੁਣੌਤੀ ਹੋਵੇਗੀ। ਸਾਲ ਦੋ ਹਜ਼ਾਰ ਉੱਨੀ ਵਿੱਚ ਐਨਡੀਏ ਨੇ ਅਠਾਸੀ ਸੀਟਾਂ ਵਿੱਚੋਂ ਪਚਵੰਜਾ ਤੋਂ ਵੱਧ ਸੀਟਾਂ ਜਿੱਤੀਆਂ ਸਨ। ਚੋਣਾਂ ਦੇ ਦੂਜੇ ਗੇੜ 'ਚ ਵੱਖ-ਵੱਖ ਪਾਰਟੀਆਂ ਦੇ ਅਹਿਮ ਉਮੀਦਵਾਰ ਜਿਵੇਂ ਕਿ ਕੇਂਦਰੀ ਮੰਤਰੀ ਰਾਜੀਵ ਚੰਦਰ ਸ਼ੇਖਰ ਤਿਰੂਵਨੰਤਪੁਰਮ, ਭਾਜਪਾ ਦੇ ਤੇਜਸਵੀ ਸੂਰਿਆ ਬੈਂਗਲੁਰੂ ਦੱਖਣੀ, ਹੇਮਾ ਮਾਲਿਨੀ ਮਥੁਰਾ, ਅਰੁਣ ਗੋਵਿਲ ਮੇਰਠ, ਕਾਂਗਰਸ ਆਗੂ ਰਾਹੁਲ ਗਾਂਧੀ ਵਾਇਨਾਡ, ਸ਼ਸ਼ੀ ਥਰੂਰ ਤਿਰੂਵਨੰਤਪੁਰਮ, ਕਰਨਾਟਕ ਦੇ ਉਪ ਮੁੱਖ ਮੰਤਰੀ ਅਤੇ ਕਾਂਗਰਸ ਨੇਤਾ ਡੀਕੇ ਸ਼ਿਵ ਕੁਮਾਰ ਦੇ ਭਰਾ ਡੀਕੇ ਸੁਰੇਸ਼ ਬੈਂਗਲੁਰੂ ਦਿਹਾਤੀ, ਕਰਨਾਟਕ ਦੇ ਸਾਬਕਾ ਮੁੱਖ ਮੰਤਰੀ ਐਚ ਡੀ ਕੁਮਾਰ ਸਵਾਮੀ ਮੰਡਿਆ ਸ਼ਾਮਲ ਨੇ।
ਪੰਜਾਬ ਪ੍ਰਦੇਸ਼ ਕਾਂਗਰਸ ਦੇ ਇੰਚਾਰਜ ਦੇਵੇਂਦਰ ਯਾਦਵ ਨੇ ਫਿਲੌਰ ਵਿਧਾਨ ਸਭਾ ਹਲਕੇ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਤੇ ਵੱਡੀ ਕਾਰਵਾਈ ਕਰਦਿਆਂ ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਹੈ। ਵਿਕਰਮਜੀਤ ਸਿੰਘ ਚੌਧਰੀ ਦੀ ਇਹ ਕਾਰਵਾਈ ਪਿਛਲੇ ਕਈ ਦਿਨਾਂ ਤੋਂ ਲੋਕ ਸਭਾ 'ਚ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਖਿਲਾਫ ਬਾਗੀ ਸੁਰਾਂ ਉਠਾਉਣ ਲਈ ਕੀਤੀ ਗਈ ਹੈ। ਦੇਵੇਂਦਰ ਯਾਦਵ ਨੇ ਵਿਕਰਮਜੀਤ ਦੇ ਸਸਪੈਂਸ਼ਨ ਪੱਤਰ ਵਿੱਚ ਲਿਖਿਆ ਹੈ ਕਿ ਤੁਹਾਡੇ ਵੱਲੋਂ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੋਂ ਪਰੇ ਜਾ ਕੇ ਜੋ ਬੇਤੁਕੇ ਬਿਆਨ ਦਿੱਤੇ ਜਾ ਰਹੇ ਨੇ, ਉਹ ਤੁਹਾਡੇ ਅਹੁਦੇ ਦੀ ਮਰਿਆਦਾ ਦੇ ਅਨੁਸਾਰ ਨਹੀਂ ਨੇ, ਜਿਸ ਕਾਰਨ ਪਾਰਟੀ ਸੰਗਠਨ ਦਾ ਅਕਸ ਖਰਾਬ ਹੋ ਰਿਹਾ ਹੈ ਅਤੇ ਜਨਤਾ ਅਤੇ ਕਾਂਗਰਸੀ ਵਰਕਰਾਂ ਵਿੱਚ ਗਲਤ ਸੰਦੇਸ਼ ਜਾ ਰਿਹਾ ਹੈ। ਤੁਹਾਨੂੰ ਨਿੱਜੀ ਤੌਰ ਤੇ ਦਿੱਤੀਆਂ ਗਈਆਂ ਕਈ ਚੇਤਾਵਨੀਆਂ ਦੇ ਬਾਵਜੂਦ ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦਾ ਤੁਹਾਡਾ ਵਰਤਾਓ ਜਾਰੀ ਹੈ। ਇਸ ਲਈ ਜਦੋਂ ਤੱਕ ਇਸ ਮਸਲੇ ਦੀ ਚ ਅਗਲੀ ਕਾਰਵਾਈ ਨਹੀਂ ਹੁੰਦੀ, ਤੁਹਾਨੂੰ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਹਟਾ ਕੇ ਅਗਲੇ ਹੁਕਮਾਂ ਤੱਕ ਪਾਰਟੀ ਵਿੱਚੋਂ ਸਸਪੈਂਡ ਕੀਤਾ ਜਾਂਦਾ ਹੈ। ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਚੰਨੀ ਦੀ ਟਿਕਟ ਐਲਾਨ ਤੋਂ ਪਹਿਲਾਂ ਉਹਨਾਂ ਦੀਆਂ ਜਲੰਧਰ 'ਚ ਵਧਦੀਆਂ ਸਰਗਰਮੀਆਂ ਤੋਂ ਪਰੇਸ਼ਾਨ ਹੋ ਕੇ ਵਿਧਾਨ ਸਭਾ ਦੇ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਪਰ ਚੰਨੀ ਨੂੰ ਉਮੀਦਵਾਰ ਐਲਾਨ ਜਾਣ ਤੋਂ ਬਾਅਦ ਸੰਸਦ ਮੈਂਬਰ ਚੌਧਰੀ ਦੀ ਪਤਨੀ ਕਰਮਜੀਤ ਚੌਧਰੀ ਕਾਂਗਰਸ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਈ ਸੀ। ਸੰਯੁਕਤ ਕਿਸਾਨ ਮੋਰਚਾ ਅਤੇ ਕੇਐਮਐਮ ਦੀ ਅਗਵਾਈ ਹੇਠ ਕਿਸਾਨ ਅੰਦੋਲਨ ਇਕੱਤਰਵੇਂ ਦਿਨ ਵੀ ਸ਼ੰਭੂ ਬਾਰਡਰ ਅਤੇ ਸ਼ੰਭੂ ਰੇਲਵੇ ਟਰੈਕ ਤੇ ਜਾਰੀ ਰਿਹਾ। ਇਸ ਮੌਕੇ ਕਿਸਾਨਾਂ ਨੇ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਦਿਆਂ ਐਲਾਨ ਕੀਤਾ ਕਿ ਜਦੋਂ ਤੱਕ ਹਰਿਆਣਾ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਕਿਸਾਨ ਰਿਹਾ ਨਹੀਂ ਹੁੰਦੇ, ਉਦੋਂ ਤੱਕ ਸ਼ੰਭੂ ਰੇਲਵੇ ਟਰੈਕ ਬੰਦ ਰਹੇਗਾ। ਜਦੋਂ ਤੱਕ ਅਹਿਮ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ, ਉਦੋਂ ਤੱਕ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਮੋਰਚੇ ਜਾਰੀ ਰਹਿਣਗੇ। ਇਸ ਦੌਰਾਨ ਕਿਸਾਨਾਂ ਦੇ ਰੇਲ ਰੋਕੋ ਅੰਦੋਲਨ ਕਾਰਨ ਬੁੱਧਵਾਰ ਨੂੰ ਫਿਰੋਜ਼ਪੁਰ ਰੇਲ ਮੰਡਲ ਨਾਲ ਸੰਬੰਧਿਤ ਇੱਕ ਸੌ ਦਸ ਰੇਲ ਗੱਡੀਆਂ ਪ੍ਰਭਾਵਿਤ ਹੋਈਆਂ। ਮੰਡਲ ਪ੍ਰਬੰਧਕ ਸੰਜੇ ਸਾਹੂ ਨੇ ਦੱਸਿਆ ਕਿ ਬੁੱਧਵਾਰ ਨੂੰ ਸ਼ੰਭੂ ਬਾਰਡਰ ਤੇ ਧਰਨੇ ਕਾਰਨ ਚੁਤਾਲੀ ਰੇਲ ਗੱਡੀਆਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਗਿਆ। ਦੋ ਗੱਡੀਆਂ ਜੰਮੂ ਬਾੜਮੇਰ ਤੇ ਦਰਭੰਗਾ ਅੰਮ੍ਰਿਤਸਰ ਨੂੰ ਲੜੀਵਾਰ ਪੁਰਾਣੀ ਦਿੱਲੀ ਤੇ ਅੰਬਾਲਾ ਕੈਂਟ ਸਟੇਸ਼ਨ ਤੋਂ ਸ਼ਾਰਟ ਟਰਮੀਨੇਟ ਦੇ ਕਰਦੇ ਹੋਏ ਉੱਥੋਂ ਹੀ ਵਾਪਸ ਮੋੜ ਦਿੱਤਾ ਗਿਆ, ਜਦਕਿ ਚੌਂਹਠ ਰੇਲ ਗੱਡੀਆਂ ਨੂੰ ਲੁਧਿਆਣਾ ਤੋਂ ਵਾਇਆ ਚੰਡੀਗੜ੍ਹ ਅਤੇ ਧੂਰੀ ਜਾਖਲ ਦੇ ਰਸਤੇ ਕੱਢਿਆ ਗਿਆ। ਅੰਦੋਲਨ ਕਾਰਨ ਨਾ ਸਿਰਫ ਕਿਸਾਨਾਂ ਨੂੰ ਸਗੋਂ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੋਜ਼ਾਨਾ ਚਾਲੀ ਤੋਂ ਪੰਤਾਲੀ ਰੇਲ ਗੱਡੀਆਂ ਰੱਦ ਹੋਣ ਕਾਰਨ ਹੁਣ ਤੱਕ ਤਿੰਨ ਸੌ ਪੰਜਾਹ ਤੋਂ ਵੱਧ ਰੇਲ ਗੱਡੀਆਂ ਰੱਦ ਹੋ ਚੁੱਕੀਆਂ ਨੇ ਤੇ ਰੇਲਵੇ ਵੱਲੋਂ ਯਾਤਰੀਆਂ ਨੂੰ ਪੱਚੀ ਲੱਖ ਰੁਪਏ ਤੋਂ ਜ਼ਿਆਦਾ ਦਾ ਰਿਫੰਡ ਦੇਣਾ ਪਿਆ ਹੈ। ਜ਼ਿਆਦਾਤਰ ਰੇਲਾਂ ਲੁਧਿਆਣਾ ਤੋਂ ਵਾਇਆ ਧੂਰੀ ਜਾਖਲ ਹੁੰਦੇ ਹੋਏ ਦਿੱਲੀ ਸਾਹਨੇਵਾਲ ਰੂਟ ਤੋਂ ਹੁੰਦੇ ਹੋਏ ਅੰਬਾਲਾ ਕੈਂਟ ਪਹੁੰਚ ਰਹੀਆਂ ਨੇ, ਜਿਸ ਨਾਲ ਸਫ਼ਰ ਤਿੰਨ ਤੋਂ ਚਾਰ ਘੰਟੇ ਤੱਕ ਵੱਧ ਗਿਆ ਹੈ। ਟ੍ਰੇਨਾਂ ਸ਼ਾਰਟ ਟਰਮੀਨੇਟ ਹੋਣ ਕਾਰਨ ਵਪਾਰੀਆਂ ਨੇ ਪਾਰਸਲ ਬੁਕਿੰਗ ਪੰਜਾਹ ਫੀਸਦ ਤੱਕ ਘੱਟ ਕਰ ਦਿੱਤੀ ਹੈ। ਜਲੰਧਰ ਰੇਲਵੇ ਸਟੇਸ਼ਨ ਦੇ ਇੱਕ ਅਧਿਕਾਰੀ ਮੁਤਾਬਕ ਅੰਦੋਲਨ ਕਾਰਨ ਜਲੰਧਰ ਤੋਂ ਪਾਰਸਲ ਭੇਜਣ ਦੀ ਰਫ਼ਤਾਰ ਕਾਫੀ ਘਟ ਗਈ ਹੈ। ਪਹਿਲਾਂ ਔਸਤਨ ਦੋ ਸੌ ਦੋ ਸੌ ਪੰਜਾਹ ਨਗ ਜਾਂਦੇ ਸਨ, ਜੋ ਹੁਣ ਘਟ ਕੇ ਸਿਰਫ ਸੌ ਤੋਂ ਇੱਕ ਸੌ ਤੀਹ ਰਹਿ ਗਏ ਨੇ। ਯਾਤਰੀਆਂ, ਵਪਾਰੀਆਂ ਦੇ ਨਾਲ-ਨਾਲ ਰੇਲਵੇ ਨੂੰ ਵੀ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ। ਕਾਂਗਰਸ ਪਾਰਟੀ ਨੇ ਆਪਣੇ ਸੀਨੀਅਰ ਨੇਤਾ ਸੈਮ ਪਿਤਰੋਦਾ ਦੇ ਉਸ ਬਿਆਨ ਤੋਂ ਦੂਰੀ ਬਣਾ ਲਈ ਹੈ, ਜਿਸ 'ਚ ਉਹਨਾਂ ਨੇ ਕਿਹਾ ਸੀ ਕਿ ਅਮਰੀਕਾ 'ਚ ਵਿਰਾਸਤੀ ਟੈਕਸ ਲਗਾਇਆ ਜਾਂਦਾ ਹੈ, ਯਾਨੀ ਕਿ ਕਿਸੇ ਵਿਅਕਤੀ ਦੀ ਮੌਤ ਤੋਂ ਬਾਅਦ ਉਸ ਦੀ ਜਾਇਦਾਦ ਦਾ ਕੁਝ ਹਿੱਸਾ ਉਸ ਦੇ ਰਿਸ਼ਤੇਦਾਰਾਂ ਨੂੰ ਦਿੱਤਾ ਜਾਂਦਾ ਹੈ, ਜਦੋਂ ਕਿ ਵੱਡਾ ਹਿੱਸਾ ਸਰਕਾਰ ਵੱਲੋਂ ਰੱਖਿਆ ਜਾਂਦਾ ਹੈ। ਕਾਂਗਰਸ ਨੇ ਕਿਹਾ ਕਿ ਪਾਰਟੀ ਦਾ ਸੈਮ ਪਿਤਰੋਦਾ ਦੇ ਬਿਆਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਸੈਮ ਪਿਤਰੋਦਾ ਨੇ ਇਸ ਕਾਨੂੰਨ ਨੂੰ ਦਿਲਚਸਪ ਕਾਨੂੰਨ ਕਿਹਾ ਸੀ। ਇਸ ਕਾਨੂੰਨ ਦੇ ਤਹਿਤ ਇਹ ਵਿਵਸਥਾ ਹੈ ਕਿ ਤੁਹਾਡੀ ਮੌਤ ਤੋਂ ਬਾਅਦ ਤੁਹਾਨੂੰ ਆਪਣੀ ਜਾਇਦਾਦ ਜਨਤਾ ਲਈ ਛੱਡਣੀ ਚਾਹੀਦੀ ਹੈ। ਅਜਿਹਾ ਨਹੀਂ ਹੈ ਕਿ ਤੁਸੀਂ ਆਪਣੀ ਜਾਇਦਾਦ ਦਾ ਪੂਰਾ ਹਿੱਸਾ ਛੱਡ ਦਿਓਗੇ, ਪਰ ਇਸ ਦਾ ਕੁਝ ਹਿੱਸਾ ਜ਼ਰੂਰ ਛੱਡ ਦੇਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਕਾਨੂੰਨ ਸਹੀ ਹੈ, ਪਰ ਭਾਰਤ 'ਚ ਅਜਿਹਾ ਕੋਈ ਕਾਨੂੰਨ ਨਹੀਂ ਹੈ। ਭਾਜਪਾ ਨੇ ਸੈਮ ਪਿਤਰੋਦਾ ਦੇ ਇਸ ਬਿਆਨ ਤੇ ਚੁਟਕੀ ਲੈਂਦਿਆਂ ਕਿਹਾ ਕਿ ਕਾਂਗਰਸ ਨੇ ਦੇਸ਼ ਨੂੰ ਤਬਾਹ ਕਰਨ ਦਾ ਫੈਸਲਾ ਕਰ ਲਿਆ ਹੈ। ਕਾਂਗਰਸ ਦੇ ਸੀਨੀਅਰ ਨੇਤਾ ਸੈਮ ਪਿਤਰੋਦਾ ਹੁਣ ਪੰਜਾਹ ਫੀਸਦ ਟੈਕਸ ਦੀ ਵਕਾਲਤ ਕਰ ਰਹੇ ਨੇ। ਅਜਿਹੇ 'ਚ ਸਪਸ਼ਟ ਹੈ ਕਿ ਜੇਕਰ ਕਾਂਗਰਸ ਸੱਤਾ 'ਚ ਆਉਂਦੀ ਹੈ ਤਾਂ ਲੋਕ ਆਪਣੀ ਮਿਹਨਤ ਨਾਲ ਕਮਾਈ ਜਾਇਦਾਦ ਦਾ ਪੰਜਾਹ ਫੀਸਦ ਹਿੱਸਾ ਖੋਹ ਲੈਣਗੇ।
Among the people.
It is, it doesn't mean, but it doesn't mean that you are going to take their wealth and give it to somebody.
That
It means to create new policies so the concentration of wealth can be prevented. It's like Monopoly Act. Okay? It doesn't mean that I'll take your shirt away. All right. That's how do you read that? I don't understand. How can you do that? Okay. It's not physically possible to do that. But you can say the future policies would be such that this particular group cannot be into everything. There is a Monopoly Act in America also. You know, we have to make sure that few people become so rich that they begin to run government. We have to make sure that's the requirement in democracy everywhere in the world. Nothing wrong in being rich, nothing wrong in accumulating wealth, but to what point? Let me tell you, in America, there is an inheritance tax. So if, let's say, one has hundred million dollars worth of wealth, and when he dies, he can only transfer probably forty-five percent to his children. fifty-five percent is grabbed by government. Now, that's an interesting law. It says, you in your generation made wealth. You are leaving now. You must leave your wealth for public. Not all of it, half of it. Which to me sounds fair. In India, you don't have that. If somebody is worth ten billion and he dies, his children get ten billion. Public get nothing. And law says you get half of it. Public gets half of it. So these are the kind of issues people will have to debate, discuss. I don't know what the conclusion would be at the end of the day, but When we talk about redistributing wealth, we are talking about new policies, new programs that are in the interest of the people and not in the interest of super rich only.
ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀ ਅਹਿਮ ਖਬਰ ਤੇ।
ਅੱਜ ਸਮੁੱਚੀ ਕਾਂਗਰਸ ਨੇ ਇਹ ਫੈਸਲਾ ਲਿਆ ਹੈ, ਕਿਉਂਕਿ ਅਸੀਂ ਸਾਰੇ ਕਾਂਗਰਸ ਨਾਲ ਬੰਨੇ ਹੋਏ ਹਾਂ, ਕਾਂਗਰਸ ਦੇ ਝੰਡੇ ਨਾਲ ਬੰਨੇ ਹੋਏ ਹਾਂ, ਰਾਹੁਲ ਗਾਂਧੀ ਜੀ ਨਾਲ ਦੇ ਆਦੇਸ਼ਾਂ ਨੂੰ ਮੰਨਦੇ ਹਾਂ ਔਰ ਖਰਗੇ ਸਾਹਿਬ ਦੇ ਆਦੇਸ਼ਾਂ ਨੂੰ ਮੰਨਦੇ ਹਾਂ। ਔਰ ਅੱਜ ਮੈਨੂੰ ਲੱਗਦਾ ਕਿ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ। ਅੱਜ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਇਹ ਸਾਰੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ, ਕਿਉਂਕਿ ਇਹ ਸਾਰੀਆਂ ਸਾਡੀਆਂ ਜਿਹੜੇ ਅਸੀਂ ਕਾਂਗਰਸ ਪਾਰਟੀ ਦੇ ਕਾਰਿਆਕਰਤਾ ਹਾਂ, ਇਹ ਸਾਡੀ ਸਾਰਿਆਂ ਦੀਆਂ ਜ਼ਿੰਮੇਵਾਰੀਆਂ ਹਨ। ਬੇਸ਼ੱਕ ਸਾਡੇ ਕਿਤੇ ਮਤਭੇਦ ਆਪਣੇ ਹੋ ਸਕਦੇ ਹੈ, ਬੇਸ਼ੱਕ ਕੋਈ ਛੋਟੇ-ਛੋਟੇ ਸਾਡੇ ਗਿਲੇ ਸ਼ਿਕਵੇ ਪਰਿਵਾਰ ਤੌਰ ਤੇ ਹੋ ਸਕਦੇ ਹੈ, ਪਰ ਜਦੋਂ ਫਿਰ ਦੇਸ਼ ਦੀ ਗੱਲ ਆਉਂਦੀ ਹੈ ਤੇ ਜਦੋਂ ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਦੀ ਗੱਲ ਆਉਂਦੀ ਹੈ, ਫਿਰ ਉਦੋਂ ਸਾਰੇ ਜਾਣੇ ਅਸੀਂ ਇਕਮੁੱਠ ਹੋ ਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਬੁਲੰਦ ਕਰਦੇ ਹਾਂ। ਅੱਜ ਦੇਸ਼ ਦਾ ਝੰਡਾ ਬੁਲੰਦ ਕਰਨ ਦੀ ਲੋੜ ਹੈ। ਇਹ ਜਿਹੜੇ ਮਰਜੀਵੜੇ ਇੱਥੇ ਖੜੇ ਬੈਠੇ ਆ, ਇਹਨਾਂ ਨੇ ਆਪਣੀਆਂ ਘਾਲਣਾਵਾਂ ਘਾਲੀਆਂ ਵੀ ਹੈ। ਇਹਨਾਂ ਦਾ ਬਥੇਰਾ ਵੱਡਾ ਪਿਛੋਕੜ ਹੈ ਤੇ ਬੜਾ ਵੱਡਾ ਯੋਗਦਾਨ ਹੈ, ਚਾਹੇ ਉਹ ਬ੍ਰਹਮ ਮਹਿੰਦਰਾ ਜੀ ਹੈ, ਚਾਹੇ ਸਰਦਾਰ ਲਾਲ ਸਿੰਘ ਜੀ ਹੈ, ਚਾਹੇ ਹੋਰ ਸਾਰੇ ਲੀਡਰ ਹੈ। ਇਹਨਾਂ ਲੋਕਾਂ ਨੇ ਆਪਦੇ ਪਿੰਡੇ ਤੇ ਤਕਲੀਫਾਂ ਝੱਲ ਕੇ ਉਸ ਵੇਲੇ ਜਦੋਂ ਜੇਲ੍ਹਾਂ ਭਰ ਭਰ ਕੇ ਸੰਘਰਸ਼ ਕਰਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਇਹਨਾਂ ਨੇ ਥੱਲੇ ਨਹੀਂ ਡਿੱਗਣ ਦਿੱਤਾ। ਸੋ ਅੱਜ ਮੈਨੂੰ ਲੱਗਦਾ ਕਿ ਦੇਸ਼ ਦੇ ਅੰਦਰ ਦੇਸ਼ ਦੇ ਅੰਦਰ ਇੱਕ ਕੇਵਲ ਕਾਂਗਰਸ ਪਾਰਟੀ ਹੈ ਜਿਹੜੀ ਨਰਿੰਦਰ ਮੋਦੀ ਜੀ ਦੇ ਖਿਲਾਫ ਖੜੀ ਹੈ, ਔਰ ਕੇਵਲ ਇੱਕ ਲੀਡਰ। ਨਹੀਂ ਤਾਂ ਸਾਰੇ ਲੋਕਾਂ ਨੂੰ, ਆਪੋਜੀਸ਼ਨ ਪਾਰਟੀਆਂ ਨੂੰ ਕਿਸੇ ਨੇ ਈਡੀ ਨੇ ਢਾਹ ਲਿਆ, ਕਿਸੇ ਨੇ ਸੀਬੀਆਈ ਨੇ ਢਾਹ ਲਿਆ, ਕਿਸੇ ਨੂੰ ਇਨਕਮ ਟੈਕਸ ਨੇ ਢਾਹ ਲਿਆ, ਕਿਸੇ ਨੂੰ ਵਿਜੀਲੈਂਸ ਨੇ ਢਾਹ ਲਿਆ, ਲੇਕਿਨ ਇੱਕ ਲੀਡਰ ਹੈ ਹਿੱਕ ਤਾਣ ਕੇ ਅੱਜ ਨਰਿੰਦਰ ਮੋਦੀ ਜੀ ਦੇ ਸਾਹਮਣੇ ਖੜਾ ਹੈ ਦੇਸ਼ ਦਾ ਸੰਵਿਧਾਨ ਬਚਾਉਣ ਵਾਸਤੇ। ਸੋ ਅਸੀਂ ਇਹ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਸਾਰਿਆਂ ਨੇ ਇਸ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਕੀਤਾ ਅਸੀਂ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੈ, ਜੋ ਰਾਹੁਲ ਗਾਂਧੀ ਜੀ ਦਾ ਫੈਸਲਾ ਹੈ, ਆਪਦੇ ਸਾਰੇ ਨਿੱਜੀ ਸਵਾਰਥ ਅਸੀਂ ਛੱਡਦਿਆਂ ਹੋਇਆਂ ਤੇ ਅਸੀਂ ਡਾਕਟਰ ਗਾਂਧੀ ਸਾਹਿਬ ਦੇ ਸਮਰਥਨ ਦੇ ਵਿੱਚ ਖੜੇ ਹਾਂ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਔਰ ਚਾਰ ਤਰੀਕ ਨੂੰ ਜਦੋਂ ਨਤੀਜਾ ਆਏਗਾ, ਨੌ ਦੇ ਨੌ ਵਿਧਾਨ ਸਭਾ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਏਗਾ ਔਰ ਡਾਕਟਰ ਗਾਂਧੀ ਸਾਹਿਬ ਇੱਥੋਂ ਵੱਡੀ ਜਿੱਤ ਪ੍ਰਾਪਤ ਕਰਕੇ ਪਟਿਆਲਾ ਤੋਂ ਜਾਣਗੇ। ਸਾਰਿਆਂ ਨੇ ਅਸੀਂ ਫੈਸਲਾ ਲਿਆ ਔਰ ਅੱਜ ਸਮੂਹਿਕ ਰੂਪ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਅਟਕਲਾਂ ਸਨ ਪੱਤਰਕਾਰ ਸਾਥੀਆਂ ਨੇ, ਮੈਂ ਕਈ ਵਾਰੀ ਕਹਿ ਦਿੰਦਾ ਕਿ ਚਾਹ ਪੀਂਦੇ ਪੀਂਦੇ ਪੱਤਰਕਾਰ ਸਾਥੀਆਂ ਨੂੰ, ਮੇਰੇ ਭਰਾਵਾਂ ਨੂੰ ਕਈ ਵਾਰੀ ਆਈਡੀਆ ਆ ਜਾਂਦਾ ਹੈ ਕਿ ਉਹ ਕਹਿਣਗੇ ਸੋਰਸਿਸ ਇਹ ਕਹਤੇ ਹੈ ਕਿ ਕਾਂਗਰਸ ਪਾਰਟੀ ਮੇਂ ਬਗਾਵਤ ਹੋਗੀ, ਸੋਰਸਿਸ ਇਹ ਕਹਿੰਦੇ ਆ ਕਿ ਫਲਾਨਾ ਬੰਦਾ ਸ਼ਾਇਦ ਪਾਰਟੀ ਛੱਡ ਰਿਹਾ ਹੈ। ਸੋ ਜਿਹੜੇ ਉਹ ਸਾਰੇ ਜਿਹੜੇ ਸੋਰਸਿਸ ਹੁੰਦੇ ਆ, ਜਿਹੜੇ ਚਾਹ ਪੀਂਦੇ ਪੀਂਦੇ ਆਉਂਦੇ ਆ ਕਈ ਵਾਰੀ ਪੱਤਰਕਾਰ ਮੇਰੇ ਭਰਾਵਾਂ ਨੂੰ, ਉਹ ਸਾਰਿਆਂ ਨੂੰ ਨਕਾਰਦਿਆਂ ਹੋਇਆਂ ਅੱਜ ਇੱਕ ਮੰਚ ਤੇ ਸਾਰੀ ਕਾਂਗਰਸ ਪਾਰਟੀ ਅੱਜ ਇਕੱਠੀ ਹੈ ਤੇ ਕਾਂਗਰਸ ਪਾਰਟੀ ਨੇ ਸਾਰੇ ਆਪਦੇ ਮਨ ਮੁਟਾਵ, ਆਪਦੇ ਛੋਟੇ ਗਿਲੇ ਛੱਡ ਕੇ ਵੱਡੇ ਮਕਸਦ ਦੇ ਵਾਸਤੇ ਅਸੀਂ ਲੜਾਈ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਫੇਰ ਕਿਸੇ ਦਿਨ ਪਾਲਿਸੀਜ਼ ਤੇ ਜਿਸ ਪ੍ਰਕਾਰ ਦਾ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਹੈ, ਹੱਥ ਬਦਲੇਗਾ ਹਾਲਾਤ, ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿਹੜੀ ਤਰਜੀਹ ਹੈ ਉਹ ਪੰਜਾਬ ਨੂੰ ਦਿੱਤੀ ਗਈ ਹੈ। ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਅੱਜ ਪੰਜਾਬ ਦੇ ਲਈ ਐਮਐਸਪੀ ਦੀ ਲੀਗਲ ਗਰੰਟੀ ਦਾ ਹੈ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਲੀਗਲ ਗਰੰਟੀ ਦੇਵਾਂਗੇ। ਬੇਸ਼ੱਕ ਉੱਨੀ ਸੌ ਸਤਾਹਠ ਦੇ ਵਿੱਚ ਇਹ ਲੀਗਲ ਗਰੰਟੀ ਕਾਂਗਰਸ ਪਾਰਟੀ ਨੇ ਦਿੱਤੀ ਸੀ। ਐਵੇਂ ਨਹੀਂ ਜੀਐਸਟੀ ਦੇ ਉੱਤੇ ਕਿਹਾ ਕਿ ਕਿਸਾਨਾਂ ਦਾ ਜੀਐਸਟੀ ਮਾਫ ਕਰਾਂਗੇ, ਸੰਦਾਂ ਦੇ ਉੱਤੇ ਇਹੀ ਕਿਹਾ ਕਿ ਜਿਹੜਾ ਮੁਆਵਜ਼ਾ ਖਰਾਬਾ ਹੋਇਆ ਪਿਛਲੇ ਦਿਨਾਂ 'ਚ ਇੱਥੇ ਘੱਗਰ ਨੇ, ਉਹਦੇ ਵਾਸਤੇ ਵੀ ਪੂਰੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਕਮਿਸ਼ਨ ਬਣਾ, ਸਿੱਧਾ ਡਾਇਰੈਕਟ ਪੇਮੈਂਟ ਤੀਹ ਦਿਨਾਂ ਦੇ ਅੰਦਰ ਅੰਦਰ ਖਰਾਬੇ ਦੀ ਦਿੱਲੀ ਭੁਗਤਾਨ ਕਿਸਾਨ ਦੇ ਹੱਕ 'ਚ ਕਰੇਗਾ। ਕਰਜ਼ਾ ਮਾਫੀ ਤੇ ਵੀ ਇਹਦੇ ਵਿੱਚ ਕਿਹਾ ਗਿਆ ਕਿ ਕਮਿਸ਼ਨ ਬਣਾ ਕੇ ਅਸੀਂ ਕਰਜ਼ਾ ਮਾਫ ਕਰਾਂਗੇ। ਔਰ ਕੱਲਾ ਕਿਹਾ ਹੀ ਨਹੀਂ ਹੈ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ ਔਰ ਸਾਡੀ ਸਰਕਾਰ ਵੇਲੇ ਵੀ ਬੇਸ਼ੱਕ ਉਹ ਘੱਟ ਹੋਇਆ, ਲੇਕਿਨ ਹੋਰ ਕਿਸੇ ਪਾਰਟੀ ਨੇ ਇੱਕ ਰੁਪਇਆ ਮਾਫ ਨਹੀਂ ਕੀਤਾ। ਪੰਤਾਲੀ ਸੌ ਕਰੋੜ ਰੁਪਇਆ ਕਾਂਗਰਸ ਪਾਰਟੀ ਨੇ ਉਹ ਮਾਫ ਕੀ ਕੀਤਾ। ਔਰ ਤੀਹ ਲੱਖ ਸਰਕਾਰੀ ਨੌਕਰੀਆਂ ਭਰਾਂਗੇ, ਪੰਜਾਹ ਪਰਸੈਂਟ ਵੂਮਨ ਰਿਜ਼ਰਵੇਸ਼ਨ ਹੋਏਗੀ ਨੌਕਰੀਆਂ ਦੇ ਵਿੱਚ। ਆ ਜਿਹੜੀਆਂ ਅਗਨੀਵੀਰ ਆ ਗਈਆਂ ਸਕੀਮਾਂ ਬੰਦ ਕਰਕੇ ਅਸੀਂ ਡਾਇਰੈਕਟ ਭਰਤੀ ਜਿਹੜੀਆਂ ਪੋਸਟਾਂ ਖਾਲੀ ਆ ਉਹਦੇ ਚ ਕਰਾਂਗੇ। ਈਵਨ ਇੱਕ ਲੱਖ ਰੁਪਇਆ ਅਸੀਂ ਮਹਿਲਾਵਾਂ ਦੇਣ ਨੂੰ ਵਾਅਦਾ ਕੀਤਾ ਹੈ, ਹਰ ਘਰ ਦੀ ਇੱਕ ਮਹਿਲਾ ਨੂੰ ਸਾਲ ਦਾ ਲੱਖ ਰੁਪਇਆ, ਯਾਨੀ ਕਿ ਪਚਾਸੀ ਸੌ ਰੁਪਇਆ ਕਾਂਗਰਸ ਪਾਰਟੀ ਦਾ ਰਾਜ ਆਉਣ ਤੇ। ਐਵੇਂ ਜਿਹੜੇ ਯੰਗ ਇੰਟਰਪ੍ਰੀਨਿਓਰਸ ਸਾਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣਗੇ, ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ, ਉਹਨਾਂ ਨੂੰ ਪਚਾਸੀ ਸੌ ਰੁਪਇਆ ਅਸੀਂ ਮਹੀਨੇ ਦਾ ਦਿਆਂਗੇ, ਯਾਨੀ ਕਿ ਇੱਕ ਲੱਖ ਰੁਪਇਆ ਸਾਲ ਦਾ ਉਸ ਨੌਜਵਾਨ ਨੂੰ ਮਿਲੇਗਾ, ਜਿਹੜਾ ਪੈਸਾ ਡਿਪਟੀ ਕਮਿਸ਼ਨਰ ਕੋਲੇ ਆਏਗਾ। ਚਾਰ ਸੌ ਰੁਪਇਆ ਦਿਹਾੜੀ ਮਜ਼ਦੂਰਾਂ ਵਾਸਤੇ ਮਨਰੇਗਾ ਦੇ ਤਹਿਤ ਇਹ ਫੈਸਲਾ ਲਿਆ ਗਿਆ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਵਾਸਤੇ, ਔਰ ਅਰਬਨ ਮਨਰੇਗਾ ਵੀ ਅਸੀਂ ਚਲਾਉਣਾ ਚਲਾਵਾਂਗੇ। ਇਹ ਵੀ ਬਹੁਤ ਵੱਡਾ ਫੈਸਲਾ ਹੈ। ਇਹ ਮੈਂ ਥੋੜੀਆਂ ਥੋੜੀਆਂ ਤੁਹਾਨੂੰ ਗੱਲਾਂ ਦੱਸੀਆਂ।
ਤੇ ਇਸ ਦੇ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਇਜਾਜ਼ਤ ਦਿਓ, ਨਮਸਕਾਰ।